INDIA ਗੱਠਜੋੜ ਐਨਡੀਏ ਨੂੰ ਵੱਡਾ ਝਟਕਾ ਦੇਣ ਜਾ ਰਿਹਾ। ਵੱਡੀ ਗਿਣਤੀ ਦੇ ਵਿੱਚ ਸਾਂਸਦ ਜਿਹੜੇ ਆ ਉਹ INDIA ਗੱਠਜੋੜ ਦੇ ਵਿੱਚ ਸ਼ਾਮਲ ਹੋ ਰਹੇ ਨੇ। ਕਿਹੜੀ ਪਾਰਟੀ ਦੇ ਸਾਂਸਦ ਨੇ, ਕਿਵੇਂ ਸ਼ਾਮਲ ਕਰਾਏ ਜਾ ਰਹੇ ਨੇ, INDIA ਗੱਠਜੋੜ ਕਿਹੜਾ ਦਾਅ ਲਾ ਕੇ ਇਹਨਾਂ ਨੂੰ ਸ਼ਾਮਲ ਕਰਾ ਰਿਹਾ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। INDIA ਗੱਠਜੋੜ ਦੀ ਲਗਾਤਾਰ ਇਹ ਕੋਸ਼ਿਸ਼ ਰਹੀ ਹੈ ਕਿ ਵਿਰੋਧੀ ਜਾਣੀ ਕਿ ਐਨਡੀਏ ਦੇ ਲੋਕ ਤੋੜ ਕੇ ਲਿਆਂਦੇ ਜਾਣ ਜਾਂ ਫਿਰ ਉਹ ਜਿਹੜੇ ਕਿਸੇ ਪਾਸੇ ਵੀ ਨਹੀਂ ਹੈਗੇ ਇਸ ਵੇਲੇ ਉਹਨਾਂ ਨੂੰ ਨਾਲ ਜੋੜ ਲਿਆ ਜਾਵੇ। ਇਸੇ ਕਵਾਇਦ ਦੇ ਵਿੱਚ INDIA ਗੱਠਜੋੜ ਨੇ ਵੱਡਾ ਦਾਅ ਖੇਡਿਆ। ਗੱਲ ਬੀਤੇ ਦੋ ਦਿਨ ਦੀ ਹੈ ਜਦੋਂ INDIA ਗੱਠਜੋੜ ਦੇ ਕੁਝ ਆਗੂਆਂ ਦੇ ਵੱਲੋਂ ਇੱਕ ਵੱਡੇ ਆਗੂ ਨੂੰ ਜਿਹੜਾ ਸਮਰਥਨ ਦਿੱਤਾ ਗਿਆ, ਜਿਹੜਾ ਕਿ ਇੱਕ ਸਮੇਂ ਐਨਡੀਏ ਦੇ ਨਾਲ ਚੱਲਦਾ ਰਿਹਾ, ਭਾਰਤੀ ਜਨਤਾ ਪਾਰਟੀ BJP ਦਾ ਜਿਹੜਾ ਪਰਛਾਵਾਂ ਬਣ ਕੇ ਚੱਲਦਾ ਰਿਹਾ। ਅੱਜ ਉਹ ਉਹਨਾਂ ਤੋਂ ਨਾਰਾਜ਼ ਹੈ, ਅੱਜ ਉਹਨਾਂ ਤੋਂ ਨਾਰਾਜ਼ ਹੈ ਤੇ ਇਸ ਕਰਕੇ ਹੀ ਜਿਹੜਾ ਉਹ INDIA ਗੱਠਜੋੜ ਦੇ ਵੱਲ ਆ ਰਿਹਾ ਹੈ। ਇਹ ਕਿਵੇਂ ਆ ਰਿਹਾ, ਕਿਉਂ, ਕੌਣ ਲਿਆ ਰਿਹਾ, ਇਹਦੇ ਬਾਰੇ ਗੱਲ ਕਰਦੇ ਹਾਂ ਤੇ ਕਿੰਨੇ ਲੋਕ ਸਭਾ ਤੇ ਰਾਜ ਸਭਾ ਮੈਂਬਰ ਲਿਆ ਰਿਹਾ। ਦਰਅਸਲ ਮਾਮਲਾ ਇਹ ਹੈ ਕਿ ਆਂਧਰਾ ਪ੍ਰਦੇਸ਼ ਦੇ ਅੰਦਰ ਇਸ ਸਮੇਂ ਸਿਆਸੀ ਲੜਾਈ ਬੜੇ ਸਿਖਰ ਤੇ ਹੈ। ਤੇਲਗੂ ਦੇਸਮ ਪਾਰਟੀ ਜਿਹੜੀ ਕਿ ਸੱਤਾਧਾਰੀ ਪਾਰਟੀ ਹੈ, ਉਹ ਵਿਰੋਧੀ party Y R S Congress party ਹੈ, ਜਿਹੜੀ ਜਗਨਮੋਹਨ ਰੈੱਡੀ ਦੀ ਪਾਰਟੀ ਹੈ, ਉਹਨਾਂ ਦੀ ਵਰਕਰਾਂ ਦੇ ਉੱਤੇ ਲਗਾਤਾਰ ਹਮਲੇ ਕਰਨ ਦਾ ਜਿਹੜਾ ਉੱਤੇ ਇਲਜ਼ਾਮ ਲੱਗ ਰਿਹਾ ਹੈ। ਇਸੇ ਇਲਜ਼ਾਮ ਦੇ ਚੱਲਦਿਆਂ ਜਗਨਮੋਹਨ ਰੈੱਡੀ, ਜੋ ਕਿ ਆਂਧਰਾ ਪ੍ਰਦੇਸ਼ ਦੇ ਸਾਬਕਾ ਮੁੱਖ ਮੰਤਰੀ ਨੇ, ਹੁਣੇ-ਹੁਣੇ ਸਾਬਕਾ ਹੋਏ ਨੇ, ਉਹਨਾਂ ਨੇ ਦਿੱਲੀ ਦੇ ਵਿੱਚ ਇੱਕ ਧਰਨਾ ਦਿੱਤਾ। ਭਾਰਤੀ ਜਨਤਾ ਪਾਰਟੀ ਨੇ ਹੱਥ ਖੜੇ ਕਰਤੇ। ਭਾਰਤੀ ਜਨਤਾ ਪਾਰਟੀ ਕਿਸੇ ਸਮੇਂ ਜਗਨਮੋਹਨ ਰੈੱਡੀ ਤੋਂ ਸਮਰਥਨ ਲੈਂਦੀ ਰਹੀ, ਰਾਜ ਸਭਾ 'ਚ ਵੀ, ਲੋਕ ਸਭਾ 'ਚ ਵੀ। ਆਪਣੇ ਕਿਸਾਨੀ ਬਿੱਲ ਹੋਵੇ, ਅਜਿਹੇ ਕਈ ਅਹਿਮ ਬਿੱਲ ਜਿਹੜੇ ਆ ਉਹ ਜਗਨਮੋਹਨ ਰੈੱਡੀ ਦੇ ਮੋਢਿਆਂ ਤੇ ਧਰ ਕੇ ਪਾਸ ਕਰਾਏ ਗਏ। ਹੁਣ ਮਾਮਲਾ ਇਹ ਹੈ ਕਿ ਜਗਨਮੋਹਨ ਰੈੱਡੀ ਨੂੰ ਉੱਥੇ ਕੋਈ ਪੁੱਛ ਨਹੀਂ ਰਿਹਾ, ਉਹਦੀ ਪਾਰਟੀ ਦੇ ਵਰਕਰ ਲਗਾਤਾਰ ਟੁੱਟ ਰਹੇ ਨੇ, ਉਹਨਾਂ ਤੇ ਹਮਲੇ ਹੋ ਰਹੇ ਨੇ। ਉਹਨੇ ਧਰਨਾ ਦਿੱਤਾ ਤੇ ਉਸ ਧਰਨੇ ਤੋਂ ਇਹ ਸਾਰੀ ਕਹਾਣੀ ਜਿਹੜੀ ਹੈ ਉਹ ਉਣੀ ਗਈ ਹੈ। ਜਗਨਮੋਹਨ ਰੈੱਡੀ ਦੇ ਕੋਲੇ ਇਸ ਸਮੇਂ ਸਟਰੈਂਥ ਹੈ ਜਿਹੜੀ ਰਾਜ ਸਭਾ ਦੇ ਵਿੱਚ ਗਿਆਰਾਂ ਮੈਂਬਰਾਂ ਦੀ ਹੈ ਤੇ ਲੋਕ ਸਭਾ 'ਚ ਚਾਰ ਮੈਂਬਰਾਂ ਦੀ ਹੈ। ਜੇਕਰ ਚਾਰ ਮੈਂਬਰ ਲੋਕ ਸਭਾ ਵਾਲੇ ਜੁੜਦੇ ਆ INDIA ਗੱਠਜੋੜ ਦੇ ਨਾਲ, ਜਿਹੜੀ ਸੰਭਾਵਨਾ ਬਣ ਗਈ ਹੈ ਉਹ INDIA ਗੱਠਜੋੜ ਦੀ ਜਿਹੜੀ ਸੰਖਿਆ ਉਹ ਤਰਵੰਜਾ ਹੋ ਜਾਂਦੀ ਹੈ। ਤਰਵੰਜਾ ਹੋਣ ਦੇ ਨਾਲ INDIA ਗੱਠਜੋੜ ਦੇ ਕੋਲੇ ਚਾਰ ਮੈਂਬਰਾਂ ਦਾ ਜਾਣੀ ਕਿ ਬਹੁਮਤ ਜਿਹੜਾ ਹੋਰ ਆ ਜਾਣਾ ਹੈ ਤੇ ਕਾਫੀ ਗੱਲ ਨੇੜੇ ਲੱਗ ਜਾਣੀ ਹੈ। ਇਹੀ ਕਾਰਨ ਹੈ ਕਿ ਜਦੋਂ ਹਿਲਜੁਲ ਹੋਣੀ ਹੈ, ਇਹਨਾਂ ਚਾਰ ਮੈਂਬਰਾਂ ਨੇ ਬਹੁਤ ਅਹਿਮ ਭੂਮਿਕਾ ਨਿਭਾਉਣੀ ਹੈ। ਰਾਜ ਸਭਾ 'ਚ ਭਾਰਤੀ ਜਨਤਾ ਪਾਰਟੀ ਬੜੀ ਕਸੂਤੀ ਫਸ ਜਾਣੀ ਹੈ। ਕੋਈ ਵੀ ਬਿੱਲ ਹੁਣ ਵਾਈ ਆਰ ਐਸ ਕਾਂਗਰਸ ਦੇ ਸਮਰਥਨ ਤੋਂ ਬਿਨਾਂ ਪਾਸ ਨਹੀਂ ਹੋ ਸਕਦਾ। ਇਸ ਸਮੇਂ ਰਾਜ ਸਭਾ ਦੀ ਜਿਹੜੀ ਕੁੱਲ ਗਿਣਤੀ ਆ ਉਹ ਦੋ ਸੌ ਛੱਬੀ ਹੈ। ਦੋ ਸੌ ਛੱਬੀ ਦੇ ਵਿੱਚ ਭਾਰਤੀ ਜਨਤਾ ਪਾਰਟੀ, ਪਹਿਲਾਂ ਹੀ ਮੈਂ ਤੁਹਾਨੂੰ ਇੱਕ ਦਿਨ ਖਬਰ ਦਿੱਤੀ ਸੀ ਕਿ ਘੱਟ ਗਿਣਤੀ 'ਚ ਜਾ ਚੁੱਕੀ ਹੈ।
ਜੇਕਰ ਦੋ ਸੌ ਛੱਬੀ ਦੀ ਗੱਲ ਕਰੀਏ, INDIA ਗੱਠਜੋੜ ਦੇ ਕੋਲੇ ਇਸ ਸਮੇਂ ਸਤਾਸੀ ਰਾਜ ਸਭਾ ਮੈਂਬਰ ਨੇਗੇ, ਜੇ ਉਹਦੇ 'ਚ ਗਿਆਰਾਂ ਜੋੜ ਦਈਏ ਤਾਂ ਅਠਾਨਵੇਂ ਬਣ ਜਾਂਦੇ ਨੇ। ਤੇ ਬੀਜੂ ਜਨਤਾ ਦਲ ਉੜੀਸਾ ਦੀ ਪਾਰਟੀ ਹੈ ਜਿਹੜੀ ਬੀਜੂ ਪਟਨਾਇਕ ਦੀ, ਉਹ ਪਹਿਲਾਂ ਹੀ ਕਹਿ ਚੁੱਕੀ ਹੈ ਕਿ ਅਸੀਂ ਐਨਡੀਏ ਦੇ ਨਾਲ ਨਹੀਂ ਜਾਣਾ, ਤੇ ਉਹਨਾਂ ਨੇ ਕਹਿ ਤਾ ਕਿ ਅਸੀਂ INDIA ਗੱਠਜੋੜ ਦੇ ਨਾਲ ਰਹਾਂਗੇ, ਬਾਹਰੋਂ ਸਮਰਥਨ ਕਰਦੇ ਰਹਾਂਗੇ ਗੱਠਜੋੜ ਨੂੰ। ਤਾਂ ਨੌ ਉਹ ਜੋੜ ਲਈਏ ਤਾਂ ਇੱਕ ਸੌ ਸੱਤ ਹੋ ਜਾਂਦੀ ਹੈ। ਤੇ ਸਿੱਧਾ ਤੇ ਸਿੱਧਾ ਸਵਾਲ ਇਹ ਹੈ ਕਿ BJP ਇਸ ਸਮੇਂ ਰਾਜ ਸਭਾ 'ਚ ਘੱਟ ਗਿਣਤੀ 'ਚ ਜਾ ਚੁੱਕੀ ਹੈ, ਸਰਕਾਰ ਲਈ ਹੁਣ ਬਿੱਲ ਧੜਾਕ ਧੜਾਕ ਪਾਸ ਕਰਾਉਣੇ ਸੌਖੇ ਨਹੀਂ ਹੋਏ। ਇਹ ਮੰਜ਼ਰ ਬਣਨਾ ਜਦੋਂ ਉਦੋਂ BJP ਦੀਆਂ ਤਰੇਲੀਆਂ ਛੁੱਟਣੀਆਂ ਨੇ, ਉਦੋਂ INDIA ਗੱਠਜੋੜ ਨੇ ਹਾਵੀ ਹੋ ਕੇ ਅੱਗੇ ਨਿਕਲਣਾ। ਹੁਣ ਜਗਨਮੋਹਨ ਰੈਡੀ ਨੇ ਧਰਨਾ ਦਿੱਤਾ ਜੰਤਰ ਮੰਤਰ ਤੇ। ਵੱਡੀ ਗੱਲ ਇਹ ਹੈ ਕਿ INDIA ਗੱਠਜੋੜ ਦੇ ਸਾਰੇ ਵੱਡੇ ਆਗੂ ਉਹਨਾਂ ਨੂੰ ਮਿਲ ਕੇ ਆਏ। ਸਾਰੇ BJP ਵਾਲਿਆਂ ਨੇ ਬਾਤ ਨਹੀਂ ਪੁੱਛੀ, BJP ਜਾਂ ਤਾਂ ਟੀਡੀਪੀ ਦਾ ਸਾਥ ਦਊਗੀ ਜਾਂ ਫਿਰ ਵਾਈਆਰਐਸ ਕਾਂਗਰਸ ਦਾ, ਦੋਨਾਂ ਚੋਂ ਇੱਕ ਚੁਣਨਾ ਪੈਣਾ। ਤਾਂ ਇਸ ਕਰਕੇ ਉਹਨਾਂ ਨੇ ਕਾਂਗਰਸ ਦਾ, ਵਾਈਆਰਐਸ ਕਾਂਗਰਸ ਦਾ ਸਾਥ ਜਿਹੜਾ ਜਗਨਮੋਹਨ ਦੀ ਪਾਰਟੀ ਆ ਉਹਦਾ ਸਾਥ ਜਿਹੜਾ ਉਹ ਛੱਡ ਦਿੱਤਾ। ਇੱਥੇ ਮੌਕਾ ਪਹੁੰਚਦਿਆਂ ਸਮਾਜਵਾਦੀ ਪਾਰਟੀ ਦੇ ਮੁਖੀ ਅਖਿਲੇਸ਼ ਯਾਦਵ, ਜਿਹੜੇ ਕਿ ਤੀਜੀ ਵੱਡੀ ਪਾਰਟੀ ਹੈ ਸਮਾਜ ਲੋਕ ਸਭਾ ਦੇ ਵਿੱਚ, ਉਹ ਪਹੁੰਚੇ। ਉਹਨਾਂ ਦੇ ਨਾਲ ਹੀ ਉਹਨਾਂ ਦੀ ਪਾਰਟੀ ਦੇ ਰਾਮ ਗੋਪਾਲ ਯਾਦਵ ਪਿੱਛੇ ਨਹੀਂ ਰਹੇ। ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਗਰੁੱਪ ਦੇ ਸੰਜੇ ਰਾਉਤ, ਅਰਵਿੰਦ ਸਾਵੰਤ ਅਤੇ ਇੱਕ ਦੋ ਆਗੂ ਸ਼ਿਵ ਸੈਨਾ ਦੇ ਹੋਰ ਪਹੁੰਚੇ। ਟੀਐਮਸੀ ਚੋਂ ਨਜੀਬੁਲ ਹੱਕ ਪਹੁੰਚ ਗਏ, ਝਾਰਖੰਡ ਮੁਕਤੀ ਮੋਰਚਾ ਜੋ ਅਜੇ ਹਾਂਦ ਪਹੁੰਚ ਗਏ, ਆਪ ਦੇ ਆਗੂ ਪਹੁੰਚੇ, ਆਲ ਇੰਡੀਆ ਅੰਨਾ ਡੀਐਮਕੇ ਚੋਂ ਥੰਮੀ ਦੁਰਾਈ ਜੋ ਕਿ ਲੋਕ ਸਭਾ ਦੇ ਸਾਬਕਾ ਸਪੀਕਰ ਰਹੇ ਹੈ ਉਹ ਪਹੁੰਚ ਗਏ। ਇਹ ਵੀ ਵੱਡਾ ਸਿਗਨੀਫੀਕੈਂਟ ਹੈ ਕਿ ਥੰਮੀ ਦੁਰਾਈ ਦਾ ਜਾਣਾ, ਕਿਉਂਕਿ ਅੰਨਾ ਡੀਐਮਕੇ BJP ਦੇ ਨਾਲ ਰਹੀ ਹੈ, ਉਹਨੇ ਪਿੱਛੇ ਜੇ ਸਾਥ ਛੱਡਿਆ ਹੈ। ਵੀਸੀਕੇ ਇਹ ਵੀ ਤਾਮਿਲਨਾਡੂ ਦੀ ਪਾਰਟੀ ਹੈ, ਇਹ ਵੀ ਚਲ ਗਏ। ਤੇ ਵੀਸੀਕੇ ਨੇ ਸਭ ਤੋਂ ਅਹਿਮ ਰੋਲ ਅਦਾ ਕੀਤਾ ਕਿ ਉਹਨਾਂ ਨੇ ਕਿਹਾ ਕਿ ਜਗਨਮੋਹਨ ਜਿਹੜੇ ਆ ਉਹ INDIA ਗੱਠਜੋੜ ਚ ਆਉਣਗੇ ਜਾਂ INDIA ਗੱਠਜੋੜ 'ਚ ਉਹਨਾਂ ਨੂੰ ਆਉਣਾ ਚਾਹੀਦਾ। ਵੀਸੀਕੇ ਦੇ ਜਿਹੜੇ ਲੋਕ ਸਭਾ ਮੈਂਬਰ ਨੇ ਉਹਨਾਂ ਨੇ ਇਹ ਗੱਲ ਕਹੀ ਹੈ। ਇਸੇ ਤਰ੍ਹਾਂ ਨਾਲ ਹੀ ਕਈ ਹੋਰ ਆਗੂ ਵੀ ਪਹੁੰਚੇ, ਕਾਂਗਰਸ ਦੇ ਆਗੂ ਵੀ ਦੱਸੇ ਜਾਂਦੇ ਆ ਪਹੁੰਚੇ। ਤਾਂ ਇੱਥੋਂ ਇਹ ਇਬਾਰਤ ਲਿਖੀ ਗਈ। ਹੁਣ ਕੰਧ ਤੇ ਲਿਖਿਆ ਗਿਆ ਹੈ ਕਿ ਵਾਈਆਰਐਸ ਕਾਂਗਰਸ INDIA ਗੱਠਜੋੜ 'ਚ ਅੱਜ ਆ ਜੇ, ਭਲਕੇ ਆ ਜੇ, ਮਹੀਨੇ ਨੂੰ ਆ ਜੇ, INDIA ਗੱਠਜੋੜ ਦੇ ਵਿੱਚ ਹੋਏਗੀ। ਲੋਕ ਸਭਾ ਦਾ ਮੌਨਸੂਨ ਤੇ ਬਜਟ ਇਜਲਾਸ ਚੱਲ ਰਿਹਾ ਹੈ। ਇਸ ਬਜਟ ਇਜਲਾਸ ਦੇ ਵਿੱਚ ਤੁਹਾਨੂੰ ਰੰਗ ਦੇਖਣ ਨੂੰ ਮਿਲ ਸਕਦੇ ਆ, ਜਿਸ ਤਰ੍ਹਾਂ ਨਾਲ ਕੱਲ੍ਹ ਲੋਕ ਸਭਾ ਦੇ ਵਿੱਚ ਗਹਿਮਾ ਗਹਿਮੀ ਹੋਈ ਚਰਨਜੀਤ ਸਿੰਘ ਚੰਨੀ ਦੇ ਬਿਆਨ ਤੋਂ ਬਾਅਦ ਹਾਰਿਆ ਹੋਇਆ ਬੰਦਾ ਖੜ੍ਹ ਕੇ ਉੱਥੇ ਜਿਹੜਾ ਹੈ ਉਹ ਇੱਕ ਸਾਬਕਾ ਮੁੱਖ ਮੰਤਰੀ ਤੇ ਜਿੱਤੇ ਹੋਏ ਲਗਭਗ ਦੂਜੇ ਨੰਬਰ ਤੇ ਰਹੇ ਆ ਪੰਜਾਬ ਦੇ ਵਿੱਚ ਚਰਨਜੀਤ ਸਿੰਘ ਚੰਨੀ, ਦੋ ਲੱਖ ਪੌਣੇ ਦੋ ਲੱਖ ਵੋਟਾਂ ਦੇ ਫਰਕ ਨਾਲ ਜਿੱਤੇ ਆ। ਉਸ ਵਿਅਕਤੀ ਨੂੰ ਜਿਹੜਾ ਤੂੰ ਤੜਾਕ ਕਰਦਾ ਹੈ, ਪੀ ਐਚ ਡੀ ਹੋਲਡਰ ਬੰਦੇ ਨੂੰ, ਜਿਹੜਾ ਇੱਕ ਪਲੱਸ ਟੂ ਪਾਸ ਆ, ਪਤਾ ਨਹੀਂ ਫੇਲ ਹੈ, ਉਹ ਬੰਦਾ ਤੂੰ ਤੜਾਂ ਕਰਦਾ। ਇਹ ਇੱਕ ਅਹਿਮ ਗੱਲ ਹੈ ਤੇ ਆਉਂਦੇ ਦਿਨਾਂ ਦੇ ਅੰਦਰ ਭਾਰਤੀ ਜਨਤਾ ਪਾਰਟੀ ਲਈ ਸਰਕਾਰ ਚਲਾਉਣਾ ਬਹੁਤ ਔਖਾ ਹੋ ਜਾਣਾ। INDIA ਗੱਠਜੋੜ ਦੇ ਨਾਲ ਜੇਕਰ ਵਾਈਆਰਐਸ ਕਾਂਗਰਸ ਆ ਕੇ ਖੜਦੀ ਹੈ ਤਾਂ ਸਿੱਧਾ ਮਤਲਬ ਹੈ ਕਿ ਪੰਜਾਹ ਢਾਈ ਸੌ ਦੀ ਸੰਖਿਆ ਲੋਕ ਸਭਾ 'ਚ ਪਾਰ ਹੋ ਜਾਂਦੀ ਹੈ ਤੇ ਸੌ ਦੀ ਗਿਣਤੀ ਜਿਹੜੀ ਹੈ ਉਹ ਪਾਰ ਹੋ ਜਾਂਦੀ ਹੈ ਰਾਜ ਸਭਾ 'ਚ। ਤਾਂ ਬਹੁਤ ਔਖਾ ਹੈ ਭਾਰਤੀ ਜਨਤਾ ਪਾਰਟੀ ਲਈ ਸਦਨ ਨੂੰ ਚਲਾਉਣਾ, ਸਰਕਾਰ ਨੂੰ ਚਲਾਉਣਾ। ਬਿਹਾਰ ਤੇ ਆਂਧਰਾ ਨੂੰ ਗੱਫੇ ਦੇ ਦਿੱਤੇ ਨੇ ਜਿਹੜੇ ਥੋੜ੍ਹੇ ਬਹੁਤ ਦਿਲ ਖੁਸ਼ ਕਰਨ ਦੇ ਲਈ, ਉਹ ਵੀ ਕਿੰਨਾ ਕੁ ਟਾਈਮ ਅਸਰ ਰੱਖਦੇ ਆ, ਇੱਕ ਵੱਡੀ ਗੱਲ ਹੈ। INDIA ਗੱਠਜੋੜ ਇੱਕ ਦੋ ਪਾਰਟੀਆਂ ਨੂੰ ਹੋਰ ਤੋੜਨ ਦੇ ਲਈ ਕਸ਼ਮਕਸ਼ ਦੇ ਵਿੱਚ ਹੈ।